ਜੋਤ ਸਵਾਲ ਨੇ ਸਾਂਭਿਆ ਸੀ ਵੀਰੇ।
ਅੱਛਾ, ਠੀਕ ਹੈ।
ਮੈਂ ਜੋਤ ਸਵਾਲ ਦਾ ਚੇਲਾ ਬਾਈ, ਬਾਈ ਜੋਤ।
ਬਾਈ ਮੈਂ ਬਾਰਸੀ ਮੰਡੇਰ, ਬਾਈ ਮੋਰ ਬੱਪੀਆਂ ਦਾ ਕਬੂਤਰ ਸਾਂਭਿਆ ਸੀਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਦਮਪੁਰੇ ਦੇ ਵਿੱਚ ਬਾਜੀ ਚੱਲਦੀ ਸੀ ਤੇ ਬਾਜੀ ਹੁੰਦੀ ਹੈ ਇੱਕ ਦਿਨ ਦੀ, ਪਰ ਇਹ ਨਵਾਂ ਹੀ ਕੰਮ ਸੁਣਨ ਨੂੰ ਮਿਲਿਆ। ਤਿੰਨ ਖਬਣੀ ਚਾਰ ਦਿਨ ਹੋ ਗਏ ਚੱਲਦੀ ਨੂੰ ਬਾਜੀ ਨੂੰ। ਤੇ ਆਪਾਂ ਕਰਦੇ ਆਂ ਗੱਲਬਾਤ। ਮੇਰੇ ਪਿੰਡ ਦੇ ਸਾਰੀ ਪੰਚਾਇਤ ਹੈ, ਜਿਹੜੇ ਕਬੂਤਰ ਰੱਖਦੇ ਆ ਉਹ ਵੀ ਭਰਾ ਹੈਗੇ ਆ ਸਾਰੇ। ਤੇ ਕਰਦੇ ਆਂ ਗੱਲਬਾਤ ਆਪਾਂ, ਕਿੰਨੇ ਦਿਨ ਹੋ ਗਏ ਬਾਜੀ ਚੱਲਦੀ ਨੂੰ ਤੇ ਕਿੰਨੇ ਕਬੂਤਰ ਪਹਿਲੇ ਦਿਨ ਉੱਡੇ ਸੀ ਤੇ ਅੱਜ ਕਿੰਨੇ ਕਬੂਤਰ ਰਹਿ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਆ ਮੇਰੇ ਪਿੰਡ ਦੀ ਪੰਚਾਇਤ ਹੈ, ਸਾਰੇ ਪਤਵੰਤੇ ਸੱਜਣ ਹੈ, ਵਿੱਚ ਕਬੂਤਰਾਂ ਦੇ ਸ਼ੌਂਕੀ ਹੈ, ਵਿੱਚ ਮੈਂਬਰ ਸਰਪੰਚ ਹੈ। ਤੇ ਕਰਦੇ ਆਂ ਗੱਲਬਾਤ ਆਪਾਂ। ਜਗਮੋਹਨ, ਕਿੰਨੇ ਕਬੂਤਰ ਉੱਡੇ ਸੀ ਪਹਿਲੇ ਦਿਨ?
ਭਰਾ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ 25 ਕਬੂਤਰ ਉੱਡੇ ਸੀਗੇ ਬਾਈ। ਅੱਜ ਤੀਸਰ ਪਈ ਸੀਗੀ।
ਅੱਜ ਤੀਜੇ ਦਿਨ ਉਹੀ ਕਬੂਤਰ ਉੱਡੀ ਗਏ?
ਹਾਂਜੀ, ਹਾਂਜੀ।
ਪਹਿਲੇ ਦਿਨ ਜਿਹੜੇ ਉਡਾਏ ਸੀ ਉਹ ਵੀ ਅੱਜ ਵੀ ਉਹੀ ਉੱਡਦੇ ਆ?
ਹਾਂਜੀ, ਹਾਂਜੀ, ਉਹੀ।
ਅੱਛਾ, ਅੱਛਾ, ਉਹੀ।
ਦੂਜੇ ਦਿਨ 15 ਰਹਿ ਗਏ ਸੀਗੇ।
ਦੂਜੇ ਦਿਨ 15 ਰਹਿ ਗਏ ਸੀ।
ਹਾਂਜੀ, ਤੇ ਅੱਜ ਹੁਣ ਦੋ ਫਿਰਦੇ ਆ ਜੀ।
ਹਾਂ।
ਤੇ ਇੱਕ ਤੀਜੇ ਵਾਲਾ, ਤੀਜੇ ਨਾਮ ਵਾਲਾ ਕਬੂਤਰ ਬੈਠ ਗਿਆ, ਉਹਨੂੰ ਪ੍ਰੈਸ ਸੀਗੀ।
ਅੱਛਾ, ਉਹ ਬਹਿ ਗਿਆ।
ਹਾਂਜੀ, ਹਾਂਜੀ।
ਜੇ ਉਹ ਨਾ ਬਹਿੰਦਾ ਫਿਰ ਉਹਨੂੰ ਪ੍ਰੈਸ ਮਿਲ ਜਾਣੀ ਸੀ।
ਹਾਂਜੀ, ਪਹਿਲਾ ਨਾਮ।
ਅੱਛਾ, ਪ੍ਰੈਸ ਲੈ ਗਿਆ ਉਹ।
ਪਹਿਲਾ ਨਾਮ ਕੂਲਰ ਹੈਗਾ।
ਅੱਛਾ, ਪਹਿਲਾ ਨਾਮ ਕੂਲਰ ਹੈ।
ਆਪਣੇ ਪੁਰਾਣੇ ਕਬੂਤਰਬਾਜ਼ ਸਵਰਗੀ ਬਾਬਾ ਕਰਤਾਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਉਹਦੀ ਯਾਦ ਦੇ ਵਿੱਚ ਬਾਜੀ ਕਰਾਈ ਸੀਗੀ।
ਹਾਂ।
ਉਹਨਾਂ ਵੱਲੋਂ ਬਾਈ ਜੀ ਪਹਿਲਾ ਇਨਾਮ ਕੂਲਰ ਦਿੱਤਾ ਗਿਆ।
ਹਾਂ।
ਦੂਜਾ ਇਨਾਮ ਪੱਖਾ ਸੀਗਾ, ਉਹ ਮੇਰੇ ਵੱਲੋਂ ਦਿੱਤਾ ਗਿਆ ਜੀ।
ਠੀਕ ਹੈ।
ਮੈਂ ਆਪਦੇ ਪਰਿਵਾਰ ਵੱਲੋਂ ਸੇਵਾ ਕਰੀ ਆ। ਸੋ ਜਿਹੜੀ ਬਾਜੀ ਦਾ ਸਹਿਯੋਗ ਦਿੱਤਾ ਜੀ, ਸਾਡੇ ਆ ਮੋਹਤਬਰ ਬੰਦੇ ਖੜੇ ਆ। ਆਮ ਪਾਰਟੀ ਦੇ ਵਰਕਰ ਵੀ ਖੜੇ ਆ ਜੀ, ਸਾਡੇ ਜਿਹੜੀ ਜ਼ਿੰਮੇਦਾਰ ਸਰਕਾਰ ਹੁੰਦੀ, ਉਹ ਜ਼ਿੰਮੇਵਾਰੀ ਬਣ ਜਾਂਦੀ ਆ।
ਹਾਂ।
ਸਾਡੇ ਜਗਸੀਰ ਸਿੰਘ ਜੀ ਮੈਂਬਰ ਸਾਹਿਬ, ਗੁਰਚਰਨ ਸਿੰਘ ਜੀ ਸਾਡੇ ਆਮ ਪਾਰਟੀ ਆਗੂ, ਭਗਵੰਤ ਸਿੰਘ ਜੀ ਆਮ ਪਾਰਟੀ ਵਾਲੇ, ਇਹ ਸਾਰੇ ਪਤਵੰਤੇ ਸੱਜਣ ਸਾਰੀਆਂ ਪਾਰਟੀਆਂ ਦੇ। ਮੈਂ ਕਾਂਗਰਸ ਪਾਰਟੀ ਕੰਨੋਂ ਆ, ਗੁਰਮੇਲ ਵਰਗੇ ਖੜੇ ਆ, ਕੁਲਦੀਪ ਸਿੰਘ ਜੀ ਸਾਡੇ ਸੁਸਾਇਟੀ ਮੈਂਬਰ, ਮਾਨਾ ਜੀ ਸਾਡੇ ਯੂਨੀਅਨ, ਉਗਰਾਹਾਂ ਯੂਨੀਅਨ ਦੇ ਬਹੁਤ ਸੇਵਾ ਕਰਦੇ ਆ। ਸੋ ਪਿੱਛੇ ਸੁਖਦੀਪ ਬਾਈ ਜੀ ਖੜੇ ਆ ਸਾਡੇ, ਬਹੁਤ ਵਧੀਆ ਕ੍ਰਿਕਟ ਪਲੇਅਰ ਲਾਭਾ, ਜਿਹੜਾ ਪ੍ਰਧਾਨ ਸੀ ਬਾਜੀ ਦਾ।
ਕਬੂਤਰ ਯੂਨੀਅਨ ਦਾ।
ਹਾਂਜੀ, ਇਹਨੇ ਬਾਜੀ ਕਰਾਈ, ਅਸੀਂ ਇਹਦੇ ਪਿੱਛੇ ਸੀਗੇ। ਸੋ ਅਸੀਂ ਇਹਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਨੇ ਆਪਦੇ ਘਰੇ 3 ਦਿਨ ਵਿਚਾਰੇ ਨੇ ਲੰਗਰ ਚਲਾਇਆ। ਤੋ ਇਹਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਪੰਚਾਇਤ ਵੱਲੋਂ। ਹਾਂਜੀ, ਮੈਂਬਰ ਸਾਹਿਬ ਬੋਲੋ।
ਮੈਂਬਰ ਸਾਹਿਬ, ਕਰੋ ਗੱਲਬਾਤ ਕੋਈ, ਦੱਸੋ ਕਿਵੇਂ ਲੱਗੀ ਤੁਹਾਨੂੰ ਬਾਜੀ? ਆਪਾਂ ਬਾਜੀ ਤੇ ਮੈਂ ਵੀ ਨਹੀਂ ਆਉਂਦਾ ਸੀ, ਤੁਹਾਨੂੰ ਵੀ ਮੈਂ ਬਹੁਤ ਘੱਟ ਦੇਖਿਆ। ਪਰ ਹੁਣ ਰੌਲੇ ਰੱਪੇ ਹੀ ਹੁੰਦੇ ਸੀ ਹਨਾ, ਪਹਿਲਾਂ ਐਂ ਸੁਣਦੇ ਹੁੰਦੇ ਸੀ ਵੀ ਰੌਲੇ ਰੌਲੇ ਵਾਲੇ ਕਬੂਤਰਾਂ ਵਾਲੇ ਦਾ ਯਾਰ। ਹੁਣ ਇਹ ਸ਼ਾਂਤਮਈ ਢੰਗ ਨਾਲ ਚੱਲਦੀ ਆ ਆਪਣੀ ਬਾਜੀ। ਮੈਂ ਵੀ 2-3 ਦਿਨ ਹੋ ਗਏ ਦੇਖਦੇ ਨੂੰ, ਤਾਂ ਹੀ ਮੈਂ ਹੁਣ ਇੱਥੇ ਆਇਆ ਸੀ ਵੀ ਵਧੀਆ ਯਾਰ, ਮਾਹੌਲ ਪੂਰਾ ਵਧੀਆ ਬੰਨਿਆ ਹੋਇਆ ਮੁੰਡਿਆਂ ਦਾ ਤੇ ਕਬੂਤਰ ਵਾਲੇ ਵੀ ਉੱਡੇ ਫਿਰਦੇ ਆ। ਇਹਨਾਂ ਨੇ ਹੁਣ ਜਿਹੜੇ ਦੋ ਕਬੂਤਰ ਉੱਡੇ ਹੋਏ ਆ, ਉਹ ਹਲੇ ਸਾਂਝੀ ਤੇ ਮੰਨੇ ਨਹੀਂ ਹੈਗੇ। ਕਹਿਣ ਦਾ ਭਾਵ ਕਿ ਜਿਵੇਂ ਉਹ ਸਾਂਝੀ ਹੋ ਜਾਂਦੀ ਹੁੰਦੀ ਵੀ ਅੱਧੇ ਅੱਧੇ ਪੈਸੇ ਜਾਂ ਉਹ ਜਾਂ
ਉਹ ਬਸ 2-4 ਮਿੰਟ ਦਾ ਟਾਈਮ ਹੀ ਹੈ, 6:30 ਵਜੇ ਤੱਕ ਹੈ।
ਅੱਛਾ।
6:30 ਵਜੇ ਤੋਂ ਬਾਅਦ ਇਹ ਜਗਮੋਹਨ ਹੈ ਪ੍ਰਧਾਨ ਹੈ, ਚਾਚਾ ਲਾਭਾ ਹੈ, ਉਹ ਫੈਸਲਾ ਇਹਨਾਂ ਨੇ ਕਰਨਾ ਹੈ ਵੀ ਕਿਵੇਂ ਕਰਨਾ ਹੈ।
ਹਾਂ।
ਉਹ ਇਨਾਮਾਂ 'ਚ ਵੰਡੇ ਜਾਣਗੇ।
ਇਨਾਮਾਂ 'ਚ ਵੰਡੇ ਜਾਣਗੇ।
ਹਾਂ।
ਪਰ ਇਹ ਜਿਹੜੀ ਅੱਜ ਬਾਜੀ ਹੋਈ ਹੈ। ਹਾਂ। ਪਹਿਲਾਂ ਕਿਹੜੀਆਂ ਬਾਜ਼ੀਆਂ ਹੋਈਆਂ, ਬਹੁਤ ਵਧੀਆ ਹੋਈਆਂ ਸਾਡੇ।
ਹਾਂ, ਪਹਿਲਾਂ, ਹਾਂ, ਬਾਜ਼ੀਆਂ
ਬਹੁਤ ਵਧੀਆ ਬਾਜ਼ੀਆਂ ਹੋਈਆਂ, ਕੋਈ ਗੱਲ ਨਹੀਂ। ਆਹ ਬਾਜੀ ਦੇ ਵਿੱਚ ਦਿੱਕਤ ਆਈ ਸੀ ਥੋੜ੍ਹੀ ਜਿਹੀ।
ਅੱਛਾ।
ਪਤਾ ਨਹੀਂ ਕਿਵੇਂ ਕੋਈ ਰੋਕਣ ਚ ਸੀ ਚਾਹੇ ਨਹੀਂ, ਸਾਨੂੰ ਨਹੀਂ ਪਤਾ ਕੋਈ ਗੱਲ ਸੀ। ਹਾਂ। ਇਹਦੇ ਵਿੱਚ ਬਹੁਤ ਸਾਨੂੰ ਸਮੱਸਿਆ ਆਈ ਹੈ।
ਅੱਛਾ, ਆਈ ਹੈ।
ਸਾਨੂੰ ਐਮਐਲਏ ਤੱਕ ਜਾਣਾ ਪਿਆ ਹੈ।
ਆਹ ਬਾਜੀ ਕਰਾਉਣ ਚ? ਆਹ ਬਾਜੀ ਕਰਾਉਣ ਚ?
ਕਰਾਉਣ ਦੇ ਵਿੱਚ।
ਅੱਛਾ, ਮੈਂ ਸੋਚਦਾ ਸੀ ਕਿ ਜਿਹੜੀ ਬਾਜੀ ਹੋਈ ਆ, ਉਹ ਬਹੁਤ ਵਧੀਆ ਹੋਈ ਹੈ, ਵੀ ਵਧੀਆ ਹੋਈ ਹੋਊ ਤਾਂ।
ਪੂਰੇ ਭਾਈਚਾਰ ਸਾਂਝ।
ਮਨ, ਤੇਰਾ ਕੀ ਵਿਚਾਰ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਰੌਣਕ ਮੇਲਾ।
ਠੀਕ ਹੈ, ਠੀਕ ਹੈ। ਹੁਣ ਫਿਰ ਮੁੰਡੇ, ਹੁਣ ਜਿਹੜੇ ਮੁੰਡੇ ਤੁਸੀਂ ਕਹੀ ਜਾਂਦੇ ਸੀ ਵੀ ਬਹਾ ਲਓ ਯਾਰ, ਆ 5-4 ਮਿੰਟ ਰਹਿੰਦੇ ਤੁਹਾਡੇ।
ਐਂ ਸੀ ਵੀ ਸਾਂਝਾ ਕਰ ਲੈਣ ਵੀ ਮੁੜ ਕੇ ਹਨੇਰੇ ਦੇ ਵਿੱਚ ਕਬੂਤਰ ਥਿਆਉਂਦਾ ਨਹੀਂ, ਗਵਾਚ ਜਾਂਦਾ ਕਈ ਵਾਰੀ।
ਅੱਛਾ।
ਪਾਲਿਆ ਹੁੰਦਾ, ਪੈਸੇ ਦਾ ਨਹੀਂ ਬਾਹਲਾ ਹੁੰਦਾ, ਜਾਨਵਰ ਦਾ ਬਾਹਲਾ ਮੋਹ ਹੁੰਦਾ ਇਹਦੇ ਵਿੱਚ, ਐਂ ਹੁੰਦਾ।
ਹੁਣ ਇਹਦੇ ਵਿੱਚ ਉਹ ਪਹਿਲੇ ਵਾਲੇ ਨੂੰ ਕੂਲਰ ਹੈ।
ਕੂਲਰ ਹੈ।
ਤੇ ਦੂਜੇ ਵਾਲੇ ਨੂੰ ਪੱਖਾ ਹੈ। ਤੇ ਹੁਣ ਆਪਸ ਵਿੱਚ ਉਹ ਚੀਜ਼ ਅੜੇ ਵੇ ਆ ਵੀ ਯਾਰ ਕੂਲਰ ਮੈਂ ਲੈ ਕੇ ਜਾਵਾਂ।
ਨਹੀਂ, ਫਸਟ ਨੂੰ ਇੱਕ ਇਨਾਮ ਐ ਵੀ 37,000 ਇੱਕ, ਇੱਕ ਥੋੜ੍ਹਾ ਘੱਟ ਹੈ, 15 ਕੁ ਹਜ਼ਾਰ ਮੰਨ ਲਓ।
ਅੱਛਾ, ਫਸਟ ਨੂੰ 37,000 ਤੇ ਕੂਲਰ ਹੈ।
ਹਾਂ।
ਹਨਾ, ਨਾਲ ਆਈ ਹੈ ਨਾ?
ਨਾਲ ਕੂਲਰ ਹੈ।
ਹਾਂ।
ਤਾਂ ਅਸੀਂ ਵੀ ਚੱਲ ਵੀ ਪੈਸੇ ਸਾਂਝੇ ਕਰਕੇ ਵੀ ਇਨਾਮਾਂ ਦੀਆਂ ਪਰਚੀਆਂ ਪਾ ਲਈਏ, ਆਪਾਂ ਜਾਨਵਰ ਆ ਜਿਹੜੇ ਆਪਣੇ ਵੀ ਫੜ ਲਈਏ।
ਠੀਕ ਹੈ ਚਾਚਾ, ਆਪਣੇ
ਦੂਜੀ ਗੱਲ ਇਹਦੇ ਵਿੱਚ ਸਾਡੇ ਚਾਚਾ ਕਰਤਾਰ ਸਿੰਘ ਸੀ। ਹਾਂਜੀ। ਸੰਤਾ ਸਿੰਘ। ਹਾਂ। ਉਹਨਾਂ ਦੀ ਯਾਦ ਚ ਹੈ।
ਅੱਛਾ, ਠੀਕ ਹੈ।
ਮੈਂ ਵਿਸ਼ਵਾਸ ਕਰਦਾ ਸਾਡੀ ਆਪ ਪਾਰਟੀ ਦੀ ਪੰਚਾਇਤ ਬਣੇ। ਹਾਂ। ਸਾਡੇ ਜ਼ਿੰਮੇਵਾਰ ਭਗਵੰਤ ਸਿੰਘ ਖੜ੍ਹੇ ਆ ਤੇ ਗੁਰਮੇਲ ਸਿੰਘ ਖੜ੍ਹੇ ਆ। ਹਾਂ। ਏਦੂੰ ਵੀ ਵੱਡਾ ਟੂਰਨਾਮੈਂਟ ਕਰਾਵਾਂਗੇ ਇਹਨਾਂ ਦੀ ਰਹਿਨੁਮਾਈ ਹੇਠ।
ਠੀਕ ਹੈ।
ਆਉਣ ਵਾਲਾ ਪਰਮਾਤਮਾ ਭਲੀ ਕਰੇ। ਜ਼ਿੰਮੇਵਾਰੀ ਇਹਨਾਂ ਦੀ, ਬਾਈ ਮੋਹਨ ਖੜ੍ਹਾ ਹੈ।
ਅੱਗੇ ਵਿਚਾਰ ਆ ਸਾਡੀ ਬਈ ਜਿਹੜਾ ਅੱਗੇ ਬਾਜੀ ਕਰਾਉਣੀ ਆਪਾਂ, ਹਾਂ, ਨਵੀਂ ਪੰਚਾਇਤ ਬਣੂਗੀ, ਪਰਮਾਤਮਾ ਮਿਹਰ ਕਰੇ, ਪਿੰਡ ਦੇ ਸਾਂਝੇ ਕੰਮ ਕਰਾਉਣੇ ਆ। ਹਾਂ। ਪਾਰਟੀ ਬੇਸ ਅਲੱਗ ਆ। ਹਾਂ। ਜਿਹੜਾ ਪਿੰਡ ਦਾ ਵਿਸ਼ਾ ਉਹ ਕਰਾਉਣੇ, ਪਿੰਡ ਦੇ ਕੰਮ, ਵਧੀਆ ਪੰਚਾਇਤ ਬਣਾ ਕੇ ਗਾਂਹ ਨੂੰ ਬਾਜੀ ਤੇ ਆਪਾਂ ਮੋਟਰਸਾਈਕਲ ਰੱਖਾਂਗੇ ਪਹਿਲਾ ਇਨਾਮ।
ਪਹਿਲਾ ਇਨਾਮ ਮੋਟਰਸਾਈਕਲ ਰੱਖਾਂਗੇ। ਇੱਕ ਬਾਈ ਹੋਰ ਗੱਲ ਆ ਗਈ, ਇਹ ਹੁਣ ਜਿਹੜੀ ਬਾਜੀ ਚੱਲੀ ਜਾਂਦੀ ਹੈ।
ਹਾਂਜੀ, ਹਾਂਜੀ।
ਇਹ ਬਾਜੀ ਵੱਡੇ ਕਬੂਤਰਾਂ ਦੀ ਨਹੀਂ, ਬੱਚਿਆਂ ਦੀ ਹੈ ਨਾ?
ਇਹ ਤਿੰਨ ਕਲੀ ਦੇ ਬੱਚੇ ਸੀਗੇ ਜੀ।
ਤਿੰਨ ਕਲੀ ਦੇ ਮਤਲਬ ਕੀ ਹੁੰਦੇ ਆ ਉਹ?
ਥੋੜ੍ਹੀ ਕਬੂਤਰਾਂ ਬਾਰੇ ਇਹਨੂੰ ਨੌਲੇਜ ਵੱਧ ਆ, ਲੱਭ ਨਾਲ ਗੱਲ ਕਰ।
ਚਾਚਾ ਜੀ। ਨਹੀਂ, ਛੋਟੇ ਮਤਲਬ ਕਿੰਨੇ ਟਾਈਮ ਦੇ? ਕੋਈ ਮਹੀਨੇ ਦੇ, 2 ਮਹੀਨੇ, 4 ਮਹੀਨੇ ਦੇ, 6 ਮਹੀਨੇ ਹੈ?
ਮਹੀਨੇ, 2 ਮਹੀਨੇ ਦੇ।
ਅੱਛਾ, 3-3 ਮਹੀਨੇ ਦੇ ਪਲੱਸ ਤਿੰਨ ਮੰਨ ਲੈਣਾ। 3 ਮਹੀਨਿਆਂ ਦਾ ਬੱਚਾ 3 ਦਿਨ ਉੱਡ ਗਿਆ। ਅੱਜ ਹਲੇ ਬਹਾਉਣਾ ਪਊਗਾ, ਹੋ ਸਕਦਾ ਕੱਲ੍ਹ ਨੂੰ ਵੀ ਉੱਡ ਜੇ, ਹਨਾ?
ਹਾਂ, ਉੱਡ ਜਾਣਗੇ, ਆ ਬਹਾਉਣੇ ਪੈਣਗੇ ਅੱਜ।
ਅੱਜ ਬਹਾਉਣੇ ਪੈਣਗੇ। ਆਪਣੇ ਪਹਿਲਾਂ ਕਿੰਨੀਆਂ ਬਾਜ਼ੀਆਂ ਹੋਊਗੀਆਂ ਸਾਰੀਆਂ ਆਪਣੇ ਪਿੰਡ ਗਰਮੀ ਸ਼ੁਰੂ ਚ ਜਦੋਂ? ਇੱਕੋ ਹੀ ਹੈ।
ਇੱਕ ਹੋ ਗਈ, ਏਦੂੰ ਪਹਿਲਾਂ ਵੀ ਤਿੰਨ ਚਾਰ ਹੋ ਗਏ।
ਹਾਂ, ਮੈਂ ਤਾਂ ਹੀ ਕਹਿਣਾ, ਹਾਂ, ਤਿੰਨ ਚਾਰ ਹੋ ਗਈਆਂ।
ਅੱਛਾ, ਇੱਕ ਬਾਈ ਇੱਕ ਹੋਰ ਬੇਨਤੀ ਹੈ ਸਾਡੇ ਸਾਰੇ ਜਿਹੜੇ ਪਿੰਡ ਵਾਲੇ ਪੰਚਾਇਤ ਆਪਣੇ ਨਗਰ ਨਿਵਾਸੀ ਆ ਸਾਰੇ। ਹਾਂ। ਕਿਸੇ ਨੇ ਬਾਈ ਜੀ ਕਿਸੇ ਘਰੇ ਕਬੂਤਰ ਫੜਨ ਉੱਡ ਜੇ, ਕਿਸੇ ਨੇ ਉਹ ਨਹੀਂ ਕਰਿਆ ਯਾਰ ਅਗਲੇ ਨੇ। ਬਾਕੀ ਕਿਸੇ ਨੇ ਚਾਹ ਪਾਣੀ ਪੁੱਛਿਆ, ਜਿਹੜੇ ਬਾਹਰੋਂ ਆਏ ਸੀ ਬਾਈ, ਉਹਨਾਂ ਨੇ ਬਹੁਤ ਜਾਣੀ ਕਿ ਧੰਨਵਾਦ ਕੀਤਾ ਪਿੰਡ ਦਾ।
ਯਾਨੀ ਕਿ ਆਪਣੇ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਹੈ ਵੀ ਸਾਰਿਆਂ ਨੇ ਵਧੀਆ ਸਹਿਯੋਗ ਦਿੱਤਾ, ਹਨਾ?
ਸਾਰੇ ਪਿੰਡ ਨੇ।
ਪੂਰਾ ਵਧੀਆ।
ਦਿਖਾਈਏ ਫਿਰ ਆਪਾਂ। ਆਹ ਕੂਲਰ ਆ ਗਿਆ ਤੇ ਉਹਨਾਂ ਦੇ ਪੋਤਰੇ ਸਿਮਰਾ ਕੈਨੇਡਾ ਵੱਲੋਂ ਦਿੱਤਾ ਹਨਾ। ਤੇ ਪੱਖਾ ਜਗਮੋਹਨ ਤੇਰੇ ਨੂੰ ਆ? ਠੀਕ ਆ, ਜਗਮੋਹਨ ਬਾਈ ਨੂੰ ਪੱਖਾ ਗਾ।
ਵਾਲੀਬਾਲ ਦਾ ਵੱਡਾ ਖਿਡਾਰੀ।
ਹਾਂ, ਵਾਲੀਬਾਲ ਦਾ ਵੱਡਾ।
ਇਹ ਤਾਂ ਭਰਾ ਸੇਵਾ ਗਈ, ਜਿੰਨੀ ਹੋ ਜੇ ਥੋੜੀ ਆ।
ਹੂੰ, ਵਧੀਆ ਟੂਰਨਾਮੈਂਟ ਹੋਣਾ ਸੀ, ਬਹੁਤ ਵਧੀਆ ਨਾਮ ਰੱਖੇ ਸੀ ਹਨਾ, ਚੰਗੇ ਨਾਮ ਰੱਖੇ ਹੋਏ ਸੀਗੇ।
ਉਹ ਦਵਿੰਦਰ ਗੱਲ ਹੈ, ਉਹ ਆਪਾਂ ਕਰਾ ਰਹੇ ਹਾਂ ਦੁਬਾਰਾ।
ਅੱਛਾ, ਦੂਰੀ ਯਾਰ ਹੋ ਗਿਆ।
ਜਿਹੜਾ ਵਾਲੀਬਾਲ ਟੂਰਨਾਮੈਂਟ ਆ ਪੰਚਾਇਤੀ ਵੋਟਾਂ ਤੋਂ ਬਾਅਦ ਕਰਾਉਣਾ ਗਾ, ਘੱਟੋ ਘੱਟ 4 ਲੱਖ ਰੁਪਏ ਲਾਉਣਾ ਟੂਰਨਾਮੈਂਟ ਤੇ, ਘੱਟੋ ਘੱਟ 4 ਲੱਖ ਰੁਪਏ।
ਉਹ ਪੰਚਾਇਤ ਚੋਣਾਂ ਤੋਂ ਬਾਅਦ ਟਾਈਮ ਰੱਖਾਂਗੇ।
ਉਹ ਵੀ ਕੰਮ ਸਿਰੇ ਲਾਉਣਾ ਹੈਗਾ, ਉਹ ਕੋਈ ਇਹ ਨਹੀਂ ਵੀ ਰਹਿ ਗਿਆ, ਕਰਾਵਾਂਗੇ।
ਰਿਹਾ ਨਹੀਂ, ਕਰਵਾਵਾਂਗੇ, ਠੀਕ ਹੈ।
ਹਾਂਜੀ।
ਕੰਮਾਂ ਕੋਈ ਟੱਚ ਨਾ ਲਾਵੇ ਕੋਈ ਵੀ।
ਚਲੋ।
ਹੁਣ ਆਪਾਂ ਟੂਰਨਾਮੈਂਟ ਕਰਾਉਣੇ ਰਹਿੰਦੇ ਹਾਂ, ਵਧੀਆ ਇਹਨਾਂ ਬੱਚਿਆਂ ਦਾ ਹੌਸਲਾ।
ਧੰਨਵਾਦ ਜੀ ਸਾਰਿਆਂ ਦਾ ਜਾਣਕਾਰੀ ਦੇਣ ਲਈ, ਧੰਨਵਾਦ। ਹਾਂਜੀ, ਇਹ ਪਹਿਲੇ ਨੰਬਰ ਤੇ ਆਇਆ ਨਾ ਕਬੂਤਰ? ਅੱਛਾ, ਠੀਕ ਹੈ।
ਹਾਂਜੀ ਬਾਈ ਦਵਿੰਦਰ।
ਹਾਂਜੀ।
ਵੀਰੇ, ਫਸਟ ਇਨਾਮ ਆਇਆ ਕੂਲਰ।
ਹਾਂਜੀ।
ਭਰਾ ਆਪਣਾ ਫੌਜੀ ਗੁਰੂ ਸਰ ਤੋਂ।
ਹਾਂਜੀ।
ਤੇ ਕਿਹਨੇ ਸਮਝ
ਆਪਣਾ ਵੀਰੇ ਫੌਜੀ ਗੁਰੂ ਸਰ ਨਾਮ ਹੈ ਬਾਈ, ਇਹ ਫਤਿਹ ਗੁਰੂ ਸਰ ਦੇ ਨਾਂ ਤੇ, ਆਪਣੇ ਭਤੀਜੇ ਦੇ ਨਾਂ ਤੇ ਕਬੂਤਰ ਸੀ। ਸਵਾਲ ਨੇ ਆਪਣੇ ਦੋ ਕਬੂਤਰ ਸਾਂਭੇ ਸੀ ਤੇ ਦੋਨੇ ਹੀ ਆਪਣੇ ਬਾਈ ਪੂਰੇ ਟੌਪ ਉੱਡੇ। ਪਹਿਲੇ ਦਿਨ 25 ਕਬੂਤਰ ਉੱਡੇ ਸੀ, ਦੂਜੇ ਦਿਨ ਉੱਡੇ ਸੀ ਦੂਸਰ ਚ 12 ਕਬੂਤਰ ਤੇ ਅੱਜ ਤੀਸਰ ਚ ਉੱਡੇ ਸੀ ਚਾਰ ਕਬੂਤਰ ਬਾਈ। ਆਪਣੇ ਕਬੂਤਰ ਨੇ ਕੱਲਾ ਰਹਿ ਗਿਆ ਬਾਈ ਆਪਣਾ ਕਬੂਤਰ 6:45 ਵਜੇ ਬਾਈ।
ਇਹਨੇ ਜਿਹੜਾ ਤੁਹਾਡਾ
ਪਹਿਲਾ ਨੰਬਰ ਪ੍ਰਾਪਤ ਕੀਤਾ ਬਾਈ ਇਹਨੇ, ਕੂਲਰ ਤੇ ਪਲੱਸ 22,000 ਰੁਪਿਆ ਬਾਈ।
22,000 ਰੁਪਏ।
ਹਾਂਜੀ, ਹਾਂਜੀ।
ਲਓ ਜੀ, ਦਿਓ।
ਦਵਿੰਦਰ, ਇਹਦੀ ਗੱਲ ਆ ਹੋਈ ਹੈ, ਗਾਂਹ ਨੂੰ ਪੰਚਾਇਤ ਚੋਣਾਂ ਤੋਂ ਬਾਅਦ ਬਾਈ ਮੋਹਣੇ ਦੇ ਕਹਿਣ ਤੇ ਮਾਨ ਸਾਹਿਬ ਦੇ ਮੋਟਰਸਾਈਕਲ ਦਵਾਂਗੇ।
ਚਲੋ ਠੀਕ ਹੈ ਜੀ, ਧੰਨਵਾਦ, ਤਾੜੀਆਂ ਲਾ ਦਿਓ ਵੀ। ਅੱਛਾ ਬਾਈ, ਇਹ ਪਹਿਲਾਂ ਵੀ ਕਬੂਤਰ ਤੁਹਾਡਾ ਜਿੱਤਿਆ ਹੋਣਾ?
ਹਾਂ ਬਾਈ, ਇਹ ਤੀਜੀ ਬਾਜੀ ਜਿੱਤ ਗਿਆ ਵੀਰੇ। ਦੂਜੀ ਕਲੀ ਦਾ ਬੱਚਾ ਤੀਜੀ, ਪਹਿਲਾਂ ਇਹ ਗੱਜਣ ਵਾਲੇ ਜਿੱਤਿਆ ਸੀ, ਇੱਕ ਬਾਜੀ ਹੋਰ ਜਿੱਤਿਆ ਆਇਆ, ਤੀਜੀ ਬਾਜੀ ਇੱਥੇ ਫੇਰ ਜਿੱਤ ਗਿਆ ਆਦਮਪੁਰੇ।
ਅੱਛਾ, ਆਦਮਪੁਰੇ ਅੱਜ ਤੀਜੀ ਵਾਰ ਬਾਜੀ ਜਿੱਤਿਆ ਹੁਣ।
ਤੀਜੀ ਬਾਜੀ ਜਿੱਤ ਗਿਆ ਵੀਰੇ ਆਦਮਪੁਰੇ।
ਠੀਕ ਹੈ ਬਾਈ, ਵਧਾਈਆਂ ਤੁਹਾਨੂੰ।
ਕੱਲਾ ਰਹਿ ਰਹਿ ਜਿੱਤਿਆ ਬਾਈ।
ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ 7 ਦਾ ਟਾਈਮ ਕਰਾਇਆ ਸੀ ਬਾਈ ਨਿਆਮਾ ਦੇ। ਬਾਈ 2 ਕੁ ਮਿੰਟਾਂ ਦੇ ਫਰਕ ਨਾਲ ਆਪਣਾ ਦੂਜੇ ਨੰਬਰ ਤੇ ਆ ਗਿਆ, ਉਹਨਾਂ ਦਾ ਪਹਿਲੇ ਨੰਬਰ ਤੇ ਆ, ਠੀਕ ਹੈ। ਤੇ ਆਪਾਂ ਬਾਈ ਜਿੱਤ ਗਏ ਬਾਈ ਅੱਜ। ਸਾਰੇ ਮੋਰ ਬੱਪੀਆਣੇ ਗਰੁੱਪ ਨੂੰ ਬਹੁਤ ਬਹੁਤ ਮੁਬਾਰਕ ਬਾਈ।
ਚਲੋ ਧੰਨਵਾਦ ਬਾਈ, ਸਾਰਿਆਂ ਨੂੰ ਮੁਬਾਰਕਾਂ ਭਰਾਵੋ।
ਹਾਂ ਬਾਈ, ਬਾਕੀ ਬਾਈ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਇੱਕ ਹੋਰ ਬੇਨਤੀ ਹੈ ਬਾਈ।
ਪੂਰੀ ਬਾਈ ਟੌਪ ਬਾਜੀ ਹੋਈ ਆ, ਕੋਈ ਕਿਸੇ ਦਾ ਪੱਖਪਾਤ ਨਹੀਂ, ਪੂਰੀ ਸਿਰੇ ਦੀ ਬਾਜੀ ਹੋਈ ਆ ਬਾਈ ਤੇ ਪੂਰੀ ਚੰਗੀ ਬਾਜੀ ਹੋਈ ਆ। ਧੰਨਵਾਦ ਬਾਈ।
ਅਗਲੀ ਵਾਰ ਨੂੰ ਤਾਂ ਸਾਡੇ ਪਿੰਡ ਦਿਆਂ ਨੇ ਮੋਟਰਸਾਈਕਲ ਰੱਖਤਾ, ਜ਼ਰੂਰ ਆਉਂਗੇ ਨਾ?
ਬਾਈ ਯਾਰ ਬਾਈ, ਕੋਈ ਚੱਕਰ
ਵੱਧ ਤਿਆਰ ਕਰਕੇ ਆਇਓ।
ਦਵਿੰਦਰ, ਆਪਾਂ ਬਾਈ ਮੋਰ ਦੇ ਗਾਂਹ ਨੂੰ ਮਾਨ ਸਨਮਾਨ ਕਰਾਂਗੇ ਜਾਂ ਉਹ ਆਪ ਪਹੁੰਚਣੇ, ਗਾਂਹ ਨੂੰ ਪੱਕਾ ਕਰਾਂਗੇ।
ਹਾਂ ਬਾਈ, ਆਪ ਆਊਗਾ ਬਾਈ।
ਹਾਂ, ਜ਼ਰੂਰ ਬਾਈ ਜੀ।
ਹਾਂ ਬਾਈ, ਅਸੀਂ ਜਿੰਨੀਆਂ, ਇੱਕ ਗੱਲ ਹੋਰ ਆ ਬਾਈ, ਜਿੰਨੀਆਂ ਅਸੀਂ ਦੂਸਰਾ ਛੱਡ ਰਹੇ ਹਾਂ, ਅਸੀਂ ਹਜੇ ਤੱਕ ਇੱਕ ਦੂਸਰਾ ਹਾਰੇ ਹਾਂ। ਜਿੰਨੀਆਂ ਬਾਈ ਮੋਰ ਕੇ ਘਰੋਂ ਛੱਡੀਆਂ, ਸਾਰੀਆਂ ਦੂਸਰਾ ਜਿੱਤੇ ਆ।
ਚਲੋ ਵਧਾਈਆਂ ਬਾਈ।
ਬਹੁਤ ਲਾਭੇ ਮਾੜੇ ਵਿਚਾਰ ਦੇ ਦੂੰ ਬਾਜੀ ਵਰਗਾ।
ਇੱਕ ਚਾਚੇ ਲਾਭੇ ਤੋਂ ਬੜੇ
ਮੈਂ ਤਾਂ ਬਹੁਤ ਧੰਨਵਾਦ ਕਰਦਾ ਜਿਹੜਾ ਪੰਚਾਇਤ ਨੇ ਮੇਰਾ ਪੱਖ ਕਰਿਆ।
ਨਹੀਂ ਤੇ ਨਾਲ ਖੜੇ ਕੋਈ ਗੱਲ।
ਨਾਲ ਖੜੇ ਆ ਮੇਰੇ।
ਗਾਂਹ ਨੂੰ ਵੀ ਕਈ ਐਲਾਨ।
ਗਾਂਹ ਨੂੰ ਵੀ ਐਲਾਨ ਕਰਤਾ।
ਤਰੀਕ ਕਰ ਦੇ ਜਿਹੜੀ।
ਕਬੂਤਰ ਦੀ ਬਾਈ ਆਪਣਾ ਘੋਟੇ ਸੈਦੋ ਦੇ ਨਾਂ ਤੇ ਉੱਡਦਾ ਜੀ।
ਤਰੀਕ ਕਰਦੇ ਐਲਾਨ, 2 ਮਹੀਨੇ ਦੀ ਕਰ।
ਜੂਨ ਚ ਕਰਤਾ।
ਜੂਨ ਚ ਬਾਈ ਕਰਾਵਾਂਗੇ ਵੱਡੀ।
ਲਿਆਓ ਜੀ ਮਾਨ ਸਾਹਿਬ, ਮਾਨ ਸਾਹਿਬ ਦਿਓ ਬਾਈ ਨੂੰ।
ਆ ਜਾ ਬਾਈ ਘੋਟੇ।
ਇਹਦਾ ਕਿੰਨਾ ਇਨਾਮ ਆ ਬਾਈ?
ਬਾਈ, ਬਾਈ, ਬਾਈ ਹਜ਼ਾਰ।
22-22 ਹਜ਼ਾਰ ਆ ਦੋਨਾਂ ਦਾ। ਲਓ ਜੀ, 22-22 ਹਜ਼ਾਰ ਦੋਨਾਂ ਨੂੰ ਇਨਾਮ ਆਇਆ, ਪਹਿਲੇ ਨੂੰ ਕੂਲਰ ਤੇ ਦੂਜੇ ਨੂੰ ਪੱਖਾ।
ਹਾਂ ਬਾਈ, ਆਪਣਾ ਕਬੂਤਰ ਬਾਈ ਦੇ ਨਾਂ ਤੇ ਦੀ ਆ, ਇਹ ਬਾਈ ਦਾ ਚੇਲਾ ਗਾ ਮੋਰ ਬੱਪੀਆਣੇ ਦਾ।
ਅੱਛਾ, ਬਾਈ ਦਾ ਕੀ ਨਾਂ?
ਬਾਈ ਘੋਟਾ ਸੈਦੋ।
ਸੈਦੋ ਕਿਆ ਤੋਂ?
ਹਾਂ ਬਾਈ।
ਠੀਕ ਹੈ, ਸਾਡੇ ਗੁਆਂਢ ਪਿੰਡ ਤੋਂ।
ਹਾਂ, ਮੁਬਾਰਕਾਂ ਬਾਈ ਸਾਰੇ ਨਗਰ ਨੂੰ।
ਬਾਈ ਘੋਟੇ ਨੂੰ ਵੀ ਮੁਬਾਰਕਾਂ।
ਬਹੁਤ ਜੀ, ਬਹੁਤ ਬਹੁਤ ਵਧੀਆ।
ਚਲੋ।
ਇੱਕ ਮਿੰਟ ਰੁਕ।